ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਜਿੰਨੀਆਂ ਵੀ ਕਲੈਕਸ਼ਨ ਅੱਜ ਦੀ ਵੀਡੀਓ ਵਿੱਚ ਲੈ ਕੇ ਆਈ ਹਾਂ, ਟੋਟਲੀ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਸੇਮ ਪ੍ਰਾਈਸ ਦੀਆਂ ਨੇ, ਫੈਬਰਿਕ ਵੀ ਸਭ ਦਾ ਸੇਮ ਹੈ, ਲੈਂਥ ਵੀ ਸਭ ਦੀ ਸੇਮ ਆਏਗੀ। ਜਿੰਨੀ ਵੀ ਟੌਪ, ਬਾਟਮ ਐਂਡ ਦੁਪੱਟਾ, ਤਿੰਨਾਂ ਦੀ ਲੈਂਥ ਸੇਮ ਹੈ ਸਾਰੀਆਂ ਕਲੈਕਸ਼ਨਾਂ ਦੇ ਵਿੱਚ। ਕੁਛ ਨਾਲ ਬਾਟਮ ਜਿਹੜੀ ਪਲੇਨ ਆਏਗੀ, ਕੁਛ ਨਾਲ ਪ੍ਰਿੰਟਡ ਬਾਟਮ ਆਏਗੀ, ਉਹ ਸਭ ਦੀ ਵੱਖਰੀ ਵੱਖਰੀ ਹੈ। ਬਟ ਫੈਬਰਿਕ ਜਿਹੜਾ ਹੈ, ਟੌਪ, ਬਾਟਮ ਐਂਡ ਦੁਪੱਟਾ ਤਿੰਨੋਂ ਦਾ ਕਾਟਨ ਹੈ। ਟੌਪ ਵੀ ਕਾਟਨ ਵਿੱਚ ਹੈ, ਬਾਟਮ ਵੀ ਕਾਟਨ ਵਿੱਚ ਤੇ ਦੁਪੱਟਾ ਵੀ ਜਿਹੜਾ ਤੁਹਾਨੂੰ ਉਹ ਵੀ ਉਹਦਾ ਫੈਬਰਿਕ ਵੀ ਜਿਹੜਾ ਹੈ ਉਹ ਵੀ ਕਾਟਨ ਵਿੱਚ ਮਿਲੇਗਾ। ਬਾਕੀ ਇਹਦਾ ਜਿਹੜਾ ਪ੍ਰਾਈਸ ਹੈ ਉਹ ਪੰਜ ਸੌ ਸੱਤਰ ਰੁਪਏ ਆ। ਪੰਜ ਸੌ ਸੱਤਰ ਰੁਪੀਸ ਵਿੱਚ ਇਹ ਵਾਲੇ ਤੁਹਾਨੂੰ ਸੂਟ ਮਿਲਣਗੇ। ਮੈਂ ਕਮਿਊਨਿਟੀ ਤੇ ਵੀ ਅਪਡੇਟ ਦਿੱਤੀ ਸੀ ਤੇ ਉਹਦੇ ਵਿੱਚ ਵੀ ਇਹ ਮੈਂ ਕਲੈਕਸ਼ਨਾਂ ਐਡ ਕੀਤੀਆਂ ਸੀ, ਕੁਝ ਕਲੈਕਸ਼ਨਾਂ ਇਹਨਾਂ ਵਿੱਚੋਂ ਐਡ ਕੀਤੀਆਂ ਸੀ। ਬਟ ਇਹਨਾਂ ਵਿੱਚ ਆਪਸ਼ਨ ਜਿਹੜੀਆਂ ਨੇ ਬਹੁਤ ਜ਼ਿਆਦਾ ਹੁੰਦੀਆਂ ਨੇ, ਸੌ ਤੋਂ ਜ਼ਿਆਦਾ ਇਹਨਾਂ ਵਿੱਚ ਆਪਸ਼ਨ ਨੇ। ਬਟ ਕੀ ਹੈ ਕਿ ਫੈਬਰਿਕ ਡਿਟੇਲਸ ਵਗੈਰਾ ਜਿਹੜੀ ਸੇਮ ਹੈ ਸਭ ਦੀ। ਇਹਦੇ ਵਿੱਚ ਤੁਹਾਨੂੰ ਢਾਈ ਮੀਟਰ ਦਾ ਟੌਪ ਮਿਲੇਗਾ, ਢਾਈ ਮੀਟਰ ਦੀ ਬਾਟਮ ਦਾ ਫੈਬਰਿਕ ਮਿਲੇਗਾ ਤੇ ਨਾਲ ਤੁਹਾਨੂੰ ਢਾਈ ਮੀਟਰ ਦੀ ਲੈਂਥ ਵਾਲਾ ਹੀ ਦੁਪੱਟਾ ਮਿਲੇਗਾ। ਪ੍ਰਾਈਸ ਇਹਦਾ ਪੰਜ ਸੌ ਸੱਤਰ ਰੁਪਏ ਆ, ਫ੍ਰੀ ਸ਼ਿਪਿੰਗ ਚਾਰਜਸ ਹੈ। ਕਲੈਕਸ਼ਨਾਂ ਵਿੱਚ, ਪ੍ਰਿੰਟਾਂ ਵਿੱਚ ਕੋਈ ਮਤਲਬ ਲਿਮਿਟ ਨਹੀਂ ਹੈ, ਬਹੁਤ ਜ਼ਿਆਦਾ ਕਲੈਕਸ਼ਨਾਂ ਨੇ ਜਿੰਨੀਆਂ ਵੀ ਇਹਦੇ ਵਿੱਚ ਵੀਡੀਓ 'ਚ ਮੈਂ ਐਡ ਕੀਤੀਆਂ ਨੇ। ਬਾਕੀ ਇਸ ਤੋਂ ਇਲਾਵਾ ਹੋਰ ਵੀ ਆਪਸ਼ਨਸ ਹੁੰਦੀਆਂ ਨੇ। ਇੱਥੇ ਮੈਂ ਛੋਟੀ ਵੀਡੀਓ ਬਣਾਉਣੀ ਹੁੰਦੀ ਹੈ, ਇਸ ਲਈ ਜਿੰਨੀਆਂ ਕੁ ਉਸ ਵੀਡੀਓ ਦੇ ਟਾਈਮ ਡਿਊਰੇਸ਼ਨ ਦੇ ਵਿੱਚ ਆਉਂਦੀਆਂ ਨੇ ਉਹੀ ਐਡ ਕਰਦੀ ਹਾਂ। ਬਾਕੀ ਅਗਰ ਇਹਦੀਆਂ ਹੋਰ ਕਲੈਕਸ਼ਨਾਂ ਜਾਣਨੀਆਂ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੋਇਆ, ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਕਿ ਇਹਦੀਆਂ ਹੋਰ ਰਹਿੰਦੀਆਂ ਜਿਹੜੀਆਂ ਆਪਸ਼ਨਸ ਨੇ, ਹੋਰ ਕਲੈਕਸ਼ਨਾਂ ਨੇ ਜਿਹੜੀਆਂ ਸੇਮ ਰੇਂਜ ਦੇ ਵਿੱਚ, ਉਹ ਵਾਲੀਆਂ ਕਿਹੜੀਆਂ ਕਿਹੜੀਆਂ ਨੇ, ਉਹ ਫਿਰ ਮੈਂ ਤੁਹਾਨੂੰ ਉੱਥੇ ਸੈਂਡ ਕਰ ਦਿਆਂਗੀ। ਪੰਜ ਸੌ ਸੱਤਰ ਰੁਪੀਸ ਵਿੱਚ ਤੁਹਾਨੂੰ ਫ੍ਰੀ ਸ਼ਿਪਿੰਗ ਚਾਰਜਸ, ਕੋਈ ਚਾਰਜਸ ਨਹੀਂ ਹੈ। ਆਲ ਓਵਰ ਇੰਡੀਆ ਇਹਦੇ ਵਿੱਚ ਤੁਹਾਨੂੰ ਫ੍ਰੀ ਸ਼ਿਪਿੰਗ ਚਾਰਜਸ ਮਿਲਣਗੇ। ਪੰਜ ਸੌ ਸੱਤਰ ਰੁਪਿਆਂ ਦੇ ਵਿੱਚ ਇਹ ਵਾਲਾ ਜਿਹੜਾ ਸੂਟ ਹੈ ਕਾਟਨ ਦਾ, ਸਮਰ ਸਪੈਸ਼ਲ, ਗਰਮੀਆਂ ਵਿੱਚ ਬਹੁਤ ਹੀ ਵਧੀਆ ਰਹਿੰਦਾ ਫੈਬਰਿਕ, ਬਹੁਤ ਸੋਫਟ ਫੈਬਰਿਕ ਵਿੱਚ ਆਏਗਾ। ਕੁਛ ਕਲੈਕਸ਼ਨਾਂ ਦੇ ਗਲੇ ਦੇ ਉੱਪਰ ਜਿਹੜਾ ਕਿ ਐਮਬ੍ਰੋਇਡਰੀ ਵੀ ਹੋਈ ਹੈ, ਬਾਕੀ ਕੁਛ ਤਾਂ ਜਿਹੜਾ ਹੈ ਕਿ ਉਹ ਪਲੇਨ ਹੀ ਆ, ਗਲੇ ਤੇ ਕੋਈ ਵਰਕ ਨਹੀਂ ਹੋਇਆ, ਪ੍ਰਿੰਟ ਹੈ। ਬਾਕੀ ਸਾਰੀਆਂ ਕਲੈਕਸ਼ਨਾਂ ਆਲਮੋਸਟ ਜਿਹੜੀਆਂ ਸ਼ਰਟਸ ਤੇ ਪ੍ਰਿੰਟ ਨੇ, ਬਾਟਮ ਕੁਛ ਦੀ ਪ੍ਰਿੰਟਡ ਹੈ, ਕੁਛ ਦੀ ਪਲੇਨ ਆਏਗੀ, ਉਹ ਵੱਖਰੀਆਂ ਵੱਖਰੀਆਂ ਸਾਰੀਆਂ ਕਲੈਕਸ਼ਨਾਂ ਨੇ। ਬਹੁਤ ਪਿਆਰੇ ਕਲਰ ਕੰਬੀਨੇਸ਼ਨ ਬਣਾਏ ਗਏ ਨੇ, ਦੁਪੱਟੇ ਵੀ ਨਾਲ ਬਹੁਤ ਪਿਆਰੇ ਨੇ। ਕਲਰ ਜਿੰਨੇ ਜਿਹੜੇ ਵਿੱਚ ਹੈਗੇ ਨੇ ਮੈਂ ਇੱਥੇ ਸਾਰੇ ਐਡ ਕਰ ਦਿੱਤੇ ਨੇ। ਬਾਕੀ ਅਗਰ ਕੁਐਰੀ ਹੈ ਕੋਈ ਵੀ ਤਾਂ ਨੰਬਰ ਐਡਡ ਹੈ। ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.